ਪ੍ਰਧਾਨ ਮਲੂਕ ਸਿੰਘ ਹੀਰਕੇ ਬੋਲ ਰਿਹਾ। ਅੱਜ ਮੈਨੂੰ ਬਹੁਤ ਦੁੱਖ ਹੋਇਆ ਜਦੋਂ ਮੈਂ ਸਕੂਲ ਦੇ ਗੇਟ ਦੇ ਅੱਗੇ ਆਇਆ। ਮਾਸਟਰਾਂ ਦੀਆਂ ਗੱਡੀਆਂ ਗੇਟ ਦੇ ਵਿੱਚ ਖੁੱਲ੍ਹੀਆਂ, ਸਕੂਲੀ ਬੱਚੇ ਜੁੱਤੀ ਲਾਹ ਕੇ ਸਕੂਲ ਦੇ ਅੰਦਰ ਜਾਂਦੇ ਨੇ। ਪਾਣੀ ਵੀਡੀਓ 'ਚ ਅਸੀਂ ਵਿਖਾ ਰਹੇ ਹਾਂ ਕੀ ਹਾਲ ਹੋ ਰਿਹਾ। ਇਹ ਸਿਆਸਤ ਆ। ਅੱਜ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਬੀਡੀਓ ਸਾਹਿਬ ਨੂੰ ਬੇਨਤੀ ਕਰਦੇ ਹਾਂ। ਬੀਡੀਓ ਨੂੰ ਮੈਂ ਇੱਕ ਵਾਰ ਮਿਲ ਵੀ ਚੁੱਕਾ, ਇਹਦੇ ਤੇ ਕੋਈ ਗੌਰ ਨਹੀਂ ਹੋਈ। ਜੇਕਰ ਸਰਕਾਰ ਨੇ, ਡੀਸੀ ਸਾਹਿਬ ਨੇ, ਬੀਡੀਓ ਨੇ ਇਹਦੇ ਤੇ ਕੋਈ ਐਕਸ਼ਨ ਨਾ ਲਿਆ ਤਾਂ ਅਸੀਂ ਜਥੇਬੰਦੀ ਤੌਰ ਤੇ ਵੱਡਾ ਐਕਸ਼ਨ ਲੈਣ ਲਈ ਮਜਬੂਰ ਹੋਵਾਂਗੇ, ਕਿਉਂਕਿ ਭਗਵੰਤ ਮਾਨ ਇਹ ਗੱਲ ਕਹਿ ਰਿਹਾ ਹੈ, ਤੁਸੀਂ ਤਾਂ ਧਰਨੇ ਲਾਉਣ ਨੂੰ ਥਾਂ ਭਾਲ ਰਹੇ ਆ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਸਾਡਾ ਜੀ ਕਰਦਾ ਧਰਨੇ ਲਾਉਣ ਨੂੰ? ਸਾਡਾ ਜੀ ਕਰਦਾ ਸੜਕਾਂ ਤੇ ਪੈਣ ਨੂੰ? ਸਾਡਾ ਜੀ ਕਰਦਾ ਸਾਡੇ ਬੱਚਿਆਂ ਨੂੰ ਮੱਛਰ ਹੋ ਕੇ ਮਲੇਰੀਆ ਹੋਵੇ? ਸਾਡਾ ਜੀ ਕਰਦਾ ਵੀ ਸਾਡੇ ਬੱਚਿਆਂ ਨੂੰ ਹੈਪੇਟਾਈਟਸ ਸੀ ਹੋਵੇ? ਆਹ ਜਿਹੜੀ ਸਾਰੀ ਗੱਲ ਪ੍ਰੋਬਲਮ ਹੈ ਹੀਰਕਿਆਂ ਦੇ ਵਿੱਚ, ਸਾਰੇ ਇਲਾਕੇ ਦੇ ਵਿੱਚ ਇਹਦਾ ਬੰਦੋਬਸਤ ਹੋਣਾ ਚਾਹੀਦਾ ਹੈ। ਭਗਵੰਤ ਮਾਨ ਜੀ, ਅਸੀਂ ਐ ਨਹੀਂ ਧਰਨੇ ਲਾਉਂਦੇ, ਅਸੀਂ ਧਰਨੇ ਲਾਉਂਦੇ ਆ ਵੇਖ ਕੇ ਵੀ ਸਾਡੇ ਇੱਥੇ ਹਾਲ ਕੀ ਆ। ਜਦੋਂ ਅਸੀਂ ਪ੍ਰਸ਼ਾਸਨ ਨੂੰ ਮਿਲ ਲਿਆ, ਬੀਡੀਓ ਨੂੰ ਮਿਲ ਲਿਆ, ਤੇਰਾ ਅੰਦਰ ਕਿ ਇੱਥੋਂ ਦਾ ਐਮਐਲਏ ਗੁਰਪ੍ਰੀਤ ਬਨਾਲੀ ਵੇਖ ਗਿਆ, ਫਿਰ ਅਸੀਂ ਧਰਨੇ ਨਾ ਲਾਈਏ, ਲਾਈਏ ਕਰੀਏ ਕੀ? ਜਦੋਂ ਪਾਣੀ ਸਿਰ ਤੋਂ ਲੰਘਦਾ ਹੈ, ਉਦੋਂ ਹੀ ਸਾਨੂੰ ਧਰਨੇ ਮੁਜ਼ਾਹਰੇ ਲਾਉਣੇ ਪੈਂਦੇ ਨੇ। ਅਸੀਂ ਬੇਨਤੀ ਕਰਦੇ ਹਾਂ, ਜੇ ਤੂੰ ਸਾਥੋਂ ਧਰਨੇ ਨਹੀਂ ਲਾਉਣ ਦੇਣੇ, ਸੜਕਾਂ ਨਹੀਂ ਜਾਮ ਹੋਣ ਦੇਣੀਆਂ, ਇਹੋ ਜਿਹੇ ਡੀਸੀਆਂ ਦੇ ਦਫ਼ਤਰ ਨਹੀਂ ਘੇਰਨੇ ਚਾਹੀਦੇ, ਤਾਂ ਫਿਰ ਇਹਦਾ ਮਸਲਾ ਹੱਲ ਹੋਣਾ ਚਾਹੀਦਾ। ਜੇ ਨਾ ਹੋਇਆ, ਆਉਣ ਵਾਲੇ ਦਿਨਾਂ 'ਚ ਇਹ ਸੰਘਰਸ਼ ਵੱਡਾ ਹੋਊਗਾ। ਮੀਟਿੰਗ ਕਰਕੇ ਇਹ ਮਾਸਟਰ ਜੀ ਕਹਿ ਰਹੇ ਸੀ ਵੀ ਅਸੀਂ ਲੰਘੀਏ ਕਿੱਥੋਂ, ਅਸੀਂ ਘਰਾਂ ਨੂੰ ਚਲੇ ਜਾਈਏ। ਅਸੀਂ ਬੇਨਤੀ ਕੀਤੀ ਆ, ਮਾਸਟਰ ਜੀ, ਅੱਜ ਦਾ ਦਿਨ ਦੇਖੋ, ਸਵੇਰ ਨੂੰ ਦੇਖਾਂਗੇ। ਜੇਕਰ ਇਹਦਾ ਮਸਲਾ ਹੱਲ ਨਾ ਹੋਇਆ, ਵੱਡੀ ਗਿਣਤੀ 'ਚ ਇਕੱਠੇ ਕਰਕੇ ਕਿਸਾਨ ਅਸੀਂ ਜੀਟੀ ਰੋਡ ਮਾਨਸਾ ਸਰਸਾ ਘੇਰਾਂਗੇ, ਫਿਰ ਸਾਡੀ ਮਜਬੂਰੀ ਹੋਊਗੀ। ਇੰਨੀਆਂ ਗੱਲਾਂ ਕਰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ।
ਤੂੰ ਪੁੱਛਿਆ ਵੀ ਕਰ। ਮੈਂ ਸੂਬਾ ਆਗੂ ਮਲੂਕ ਸਿੰਘ ਹੀਰਕੇ ਬੋਲ ਰਿਹਾ। ਅੱਜ ਪਿੰਡ ਹੀਰਕਿਆਂ ਦੇ ਸਕੂਲ ਦੇ ਅੱਗੇ ਅਸੀਂ ਸਮੁੱਚਾ ਸਾਰਾ ਨਗਰ ਖੜੇ ਹੋਏ ਹਾਂ। ਇਹ ਕਿਉਂ ਖੜਨਾ ਪੈ ਰਿਹਾ? ਕਿਉਂਕਿ ਇਹ ਸਕੂਲ ਦੇ ਗੇਟ ਦੇ ਅੱਗੇ ਚਾਰ ਚੁਫੇਰੇ ਬਹੁਤ ਜ਼ਿਆਦਾ ਪਾਣੀ ਚੱਲ ਰਿਹਾ, ਘੱਟੋ ਘੱਟ 3 ਸਾਲ ਹੋ ਗਏ। ਇਹਦੇ ਬਾਰੇ ਕਈ ਵੇਰਾ ਅਸੀਂ ਪ੍ਰਸ਼ਾਸਨ ਨੂੰ ਮਿਲ ਚੁੱਕੇ ਹਾਂ, ਕੋਈ ਕੰਨ ਤੇ ਜੂੰ ਨਹੀਂ ਸਰਕੀ। ਇਸ ਕਰਕੇ ਅਸੀਂ ਅੱਜ ਪਿੰਡ ਹੀਰਕਿਆਂ ਦੀ ਨਗਰ ਵੱਲੋਂ ਇਹ ਅਹਿਦ ਲਿਆ, ਇਹ ਫੈਸਲਾ ਲਿਆ ਹੈ ਜੇਕਰ ਇਹ ਮਸਲਾ ਹੱਲ ਨਹੀਂ ਹੁੰਦਾ ਤਾਂ ਫਿਰ ਜਿਹੜਾ ਕੋਈ ਵੀ ਸਿਆਸੀ ਲੀਡਰ ਸਾਡੇ ਪਿੰਡ ਆਊਗਾ, ਅਸੀਂ ਉਹਨੂੰ ਘੇਰ ਕੇ ਸਵਾਲ ਪੁੱਛਾਂਗੇ ਇੱਥੇ ਲਿਆ ਕੇ ਵੀ ਇਹ ਤੁਹਾਡੀ ਸਰਕਾਰ ਆ ਅੱਜ। ਜੇ ਆਪ ਵਾਲੇ ਆਏ, ਉਹਨਾਂ ਨੂੰ ਪੁੱਛਾਂਗੇ ਲਿਆ ਕੇ ਵੀ ਇਹ ਤੁਹਾਡੀ ਸਰਕਾਰ ਆ। ਜੇ ਅਕਾਲੀ ਆਏ ਜਾਂ ਕਾਂਗਰਸ ਆਏ, ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਸਾਡੇ ਵੋਟਾਂ ਮੰਗਣ ਆਉਣੇ ਆ, ਇਹਦਾ ਹੱਲ ਕਿਉਂ ਨਹੀਂ ਹੋਇਆ? ਅੱਗੇ ਅਸੀਂ ਇਕੱਲਾ ਭਾਜਪਾ ਦਾ ਵਿਰੋਧ ਕਰ ਰਹੇ ਸੀ, ਪਰ ਅਸੀਂ ਅੱਜ ਆਪਣੇ ਪਿੰਡ ਦੇ ਹਾਲ ਨੂੰ ਵੇਂਹਦੇ ਹੋਏ, ਆਪਣੇ ਪਿੰਡ ਦਾ ਸਕੂਲ ਦੇ ਚਾਰਾਂ ਗੇਟਾਂ ਨੂੰ ਵੇਂਹਦੇ ਹੋਏ, ਪਾਣੀ ਪਾਣੀ ਖੜ੍ਹਾ ਹੈ। ਅਸੀਂ ਆਪ ਪਾਰਟੀ ਤੋਂ ਵੀ ਘੇਰ ਕੇ ਸਵਾਲ ਪੁੱਛਾਂਗੇ ਵੀ ਤੁਹਾਡੀ 2 ਸਾਲ, 2.5 ਸਾਲ ਹੋ ਗਏ ਸਰਕਾਰ ਆਈ ਨੂੰ, ਤੁਸੀਂ ਇਹਦੇ ਬਾਰੇ ਕੀ ਕੁਛ ਕੀਤਾ ਹੈ? ਜੇ ਆਏ ਤਾਂ ਜ਼ਰੂਰ ਘੇਰਾਂਗੇ ਤੇ ਪਿੰਡ ਦੇ ਅੱਗੇ ਮਾਟੋ ਲਾਵਾਂਗੇ ਵੀ ਜੇ ਕੋਈ ਵੀ ਸਿਆਸੀ ਬੰਦਾ ਸਾਡੇ ਪਿੰਡ 'ਚ ਵੜਿਆ, ਅਸੀਂ ਉਹਦਾ ਵਿਰੋਧ ਕਰਾਂਗੇ ਤੇ ਨਹੀਂ ਸਾਡਾ ਸਕੂਲ ਦੇ ਪਾਣੀ ਦਾ ਮਸਲਾ ਹੱਲ ਹੋ ਜੇ, ਨਹੀਂ ਤਾਂ ਅਗਲਾ ਐਕਸ਼ਨ ਵੱਡਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੋਲੇ ਸੋ ਨਿਹਾਲ।